ਨਮਸਕਾਰ, ਇੰਡੀਆ ਨਿਊਜ਼ ਦੇ ਤੁਹਾਡਾ ਸਵਾਗਤ ਹੈ। ਮੈਂ ਤਰਸੇਮ ਚੋਪੜਾ ਕੋਟਕਪੁਰਾ ਤੋਂ। ਇਸ ਟਾਈਮ ਅਸੀਂ ਪਹੁੰਚੇ ਹਾਂ ਕੋਟਕਪੁਰਾ ਦੀ ਨਵੀਂ ਅਨਾਜਦਾਨਾ ਮੰਡੀ ਵਿੱਚ। ਗੱਲ ਕਰਾਂਗੇ, ਇਲੈਕਸ਼ਨ ਚੱਲ ਰਹੇ ਹੈ, ਚੁਣ- ਚੁਣਾਵ ਚੱਲ ਰਹੇ ਹੈ, ਇਸ ਟਾਈਮ ਲੋਕਾਂ ਦੀਆਂ ਕੀ ਮੁਸ਼ਕਲਾਂ ਹੈ, ਕੀ ਪ੍ਰੋਬਲਮ ਹੈ ਤੇ ਉਹ ਕੀ ਚਾਹੁੰਦੇ ਆ ਤੇ ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਚਾਹੁੰਦੇ ਆ ਵੀ ਜਿਹੜੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰ ਸਕੇ। ਅਸੀਂ ਅੱਜ ਗੱਲ ਕਰਾਂਗੇ ਅਨਾਜ ਮੰਡੀ ਦੇ ਵਿੱਚ ਮਜ਼ਦੂਰਾਂ ਨਾਲ। ਅੱਜ ਮਜ਼ਦੂਰ ਦਿਵਸ ਵੀ ਹੈ ਤੇ ਮਜ਼ਦੂਰ ਦਿਵਸ ਵਿੱਚ ਕੀ ਉਹਨਾਂ ਨੂੰ ਕਿਸੇ ਨੇਤਾ ਨੇ, ਕਿਸੇ ਪਾਰਟੀ ਨੇ ਕੋਈ ਅੱਜ ਤੱਕ ਗਿਫਟ ਦਿੱਤਾ ਕਿਸੇ ਕਿਸੇ ਵੀ ਮਜ਼ਦੂਰ ਯੂਨੀਅਨ ਨੂੰ ਜਾਂ ਮਜ਼ਦੂਰਾਂ ਨੂੰ ਵੀ ਕੋਈ ਉਹਨਾਂ ਨੂੰ ਇਹੋ ਜਿਹੇ ਅਹ, ਕੋਈ ਉਹਨਾਂ ਨੂੰ ਕੋਈ ਵੀ ਸਹੂਲਤ ਦਿੱਤੀ ਹੈ? ਉਹ ਅੱਜ ਗੱਲ ਕਰਾਂਗੇ ਮਜ਼ਦੂਰਾਂ ਨਾਲ, ਕੀ ਚਾਹੁੰਦੇ ਆ ਔਰ ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ ਔਰ ਕੀ ਉਹਨਾਂ ਦੀਆਂ ਅਹ, ਜ਼ਰੂਰਤਾਂ ਹੈ ਤੇ ਕੀ ਉਹਨਾਂ ਦੀਆਂ ਪ੍ਰੋਬਲਮ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਤੇਜ ਸਿੰਘ ਬਿੱਟੂ ਜੀ।
ਹਾਂ ਬਿੱਟੂ ਜੀ, ਕੀ ਕਹਿਣਾ ਚਾਹੁੰਦੇ ਆ, ਕਿਸ ਤਰ੍ਹਾਂ ਦਾ ਤੁਸੀਂ ਪ੍ਰਧਾਨ ਮੰਤਰੀ ਚਾਹੁੰਦੇ ਹੋ ਔਰ ਕੀ ਪ੍ਰੋਬਲਮਾਂ ਜਿਹੜੀਆਂ ਹੈਗੀਆਂ ਤੁਹਾਨੂੰ ਜਿਹੜੀਆਂ ਮੰਡੀਆਂ ਦੇ ਵਿੱਚ ਆਉਂਦੀਆਂ ਆਮ ਰੂਟੀਨ ਵਿੱਚ, ਉਹ ਕੀ ਅ, ਤੁਸੀਂ ਉਹ ਕਿਸ ਤਰ੍ਹਾਂ ਦੀਆਂ ਆਪਦੀਆਂ ਪ੍ਰੋਬਲਮਾਂ ਜਿਹੜੀਆਂ ਸਰਕਾਰ ਤੋਂ ਹੱਲ ਕਰਾਉਣਾ ਚਾਹੁੰਦੇ ਆ ਉਹਦੇ ਬਾਰੇ ਦਾ?
ਮਜ਼ਦੂਰ ਤਾਂ ਪਹਿਲਾਂ ਵੀ ਨਿੱਘ ਰਿਹਾ ਸੀ ਤੇ ਹੁਣ ਵੀ ਨਿੱਘ ਰਿਹਾ। ਮਜ਼ਦੂਰੀਆਂ ਵਿੱਚ ਸਰਕਾਰਾਂ ਵਾਧਾ ਨਹੀਂ ਕਰਦੀਆਂ, ਮਹਿੰਗਾਈ ਦਿਨੋਂ ਦਿਨ ਅਸਮਾਨ ਨੂੰ ਛੂੰਹਦੀ ਹੈ ਜ- ਜਾ ਰਹੀ ਹੈ। ਤੇ ਜਿਹੜੀ ਕਣਕ ਦਾ ਰੇਟ ਪਿਛਲੇ ਸਾਲ ਇੱਕੀ ਸੌ ਤੇ ਅ, ਅ, ਪੱਚੀ ਰੁਪਏ ਸੀ, ਅੱਜ ਸਾਲ ਮਗਰੋਂ ਉਸੇ ਕਣਕ ਦਾ ਰੇਟ ਅ, ਬਾਈ ਸੌ ਪਝੱਤਰ ਰੁਪਏ ਹੋ ਗਿਆ। ਤੇ ਮਜ਼ਦੂਰ ਦੀ ਮਜ਼ਦੂਰੀ ਵਧੀ ਇੱਕ ਸਾਲ ਦੇ ਵਿੱਚ ਵਿੱਚ ਤੇਰਾਂ ਪੈਸੇ ਸਿਰਫ ਹੀ। ਤੇਰਾਂ ਪੈਸੇ ਨਾਲ ਮਜ਼ਦੂਰ ਕੀ ਕਰੂ? ਸੰਦ ਸੱਪੇ ਲਿਆਵੇ ਜਾਂ ਹੋਰ ਕੰਮ ਲਿਆ ਕਰੇ, ਕੀ ਕੁਛ ਕਰੂਗਾ? ਅਸੀਂ ਸਰਕਾਰਾਂ ਮੂਹਰੇ ਬੇਨਤੀ ਕਰਦੇ ਆਂ ਕਿ ਜਿਹੜੀ ਮਜ਼ਦੂਰਾਂ ਦੀ ਕੱਲੇ ਮਈ ਦਿਹਾੜੇ ਤੇ ਤੁਸੀਂ ਘੱਟੋ ਘੱਟ ਐਲਾਨ ਕਰਦਿਆ ਕਰੋ ਵੀ ਆਹ ਤੁਹਾਨੂੰ ਗਿਫਟ ਦਿੱਤਾ ਮਜ਼ਦੂਰਾਂ ਨੂੰ, ਪਰ ਉਹ ਵੀ ਨਹੀਂ ਕਰਦੇ। ਸਿਰਫ ਖਾਨਾ ਪੂਰਤੀ ਕਰਕੇ ਮਜ਼ਦੂਰ ਤੇ ਪੋਸਟਾਂ ਜ਼ਰੂਰ Facebook ਤੇ, ਇੰਸਟਾਗ੍ਰਾਮ ਤੇ, ਹੋਰ ਕਿਤੇ ਪਾ ਦਿੰਦੇ ਆ ਜੀ।
ਅ, ਬਿੱਟੂ ਜੀ, ਅ, ਤੁਹਾਨੂੰ ਜਿਹੜੀਆਂ ਅ, ਦਿੱਕਤਾਂ ਆਉਂਦੀਆਂ, ਤੁਹਾਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ, ਕਿਸ ਤਰ੍ਹਾਂ ਦਾ ਜਿਹੜਾ ਪ੍ਰਧਾਨ ਮੰਤਰੀ ਤੁਹਾਨੂੰ ਚਾਹੀਦਾ ਵੀ ਜਿਹੜਾ ਵੀ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਕਰ ਸਕੇ, ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ?
ਅਸੀਂ ਕਹਿੰਦੇ ਵੀ ਇਸ ਇਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਹੋਵੇ ਜਿਹੜਾ ਹਰ ਤਬਕੇ ਤੇ ਨਿਗਾਹ ਰੱਖੇ, ਹਰ ਦੀਆਂ ਸੁ- ਸੁੱਖ ਦੁੱਖ ਤਕਲੀਫਾਂ ਨੂੰ ਜਾਣੇ। ਅ, ਅਸੀਂ ਤਾਂ ਇਸ ਵਾਰ ਕਹਿੰਦੇ ਆ ਵੀ ਜਿਹੜਾ ਪ- ਪਹਿਲਾਂ ਵਾਲੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਹੈ, ਉਹਨੂੰ ਬਦਲ ਕੇ ਕੋਈ ਨਵਾਂ ਚਿਹਰਾ ਲਿਆਂਦਾ ਜਾਵੇ।
ਤੇ ਮੰਡੀਆਂ ਦੇ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀ ਅ, ਨਵੀਂ ਸਰਕਾਰ ਆਏਗੀ ਉਹ ਤੁਹਾਡੀਆਂ ਪ੍ਰੋਬਲਮਾਂ ਸੋਲਵ ਕਰ ਸਕੇਗੀ?
ਦੇਖੋ ਜੀ, ਹਰ ਬੰਦਾ ਜਦੋਂ ਉਸ- ਕੋਈ ਨਵੀਂ ਸਰਕਾਰ ਦੀ ਚੋਣ ਕਰਦਾ, ਉਹਨੂੰ ਆਸ ਤਾਂ ਇਹ ਹੁੰਦੀ ਹੈ ਵੀ ਕੋਈ ਨਵੀਂ ਸਰਕਾਰ ਆਊਗੀ, ਕੋਈ ਨਵਾਂ ਅ, ਅਹੁਦੇਦਾਰ ਆਊਗਾ, ਨਵੇਂ ਮੰਤਰੀ ਬਣਨਗੇ, ਕੋਈ ਨਵਾਂ ਸੋਚਣਗੇ। ਪਰ ਜਿਹੜਾ ਵੀ ਉਹ ਕੁਝ ਉਸ ਕੁਰਸੀ ਤੇ ਬੈਠ ਜਾਂਦਾ, ਉਹ ਵੀ ਉਸੇ ਪਹਿਲਾਂ ਦੀ ਤਰ੍ਹਾਂ ਵਾਲੇ ਤਰ੍ਹਾਂ ਸੋਚਣ ਲੱਗ ਜਾਂਦਾ ਜੀ।
ਤੇ ਸਾਡੇ ਨਾਲ ਹੋਰ ਸਾਡੇ ਮਿੱਤਰ ਹੈਗੇ ਹੈਗੇ ਆ, ਮਜ਼ਦੂਰ ਭਰਾ ਹੈਗੇ ਆ, ਉਹਨਾਂ ਨਾਲ ਗੱਲ ਕਰਾਂਗੇ ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਕੀ ਨਾਂ ਹੈ ਜੀ ਤੁਹਾਡਾ?
ਰਜੇਸ਼ ਕਾਂਸਲਾ ਜੀ ਹੈ, ਮੈਂ ਮੈਨੇਜਰ ਆੜ੍ਹਤੀ ਐਸੋਸੀਏਸ਼ਨ ਕੋਟਕਪੂਰਾ।
ਰਜੇਸ਼। ਹਾਂਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ, ਅਹ, ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਹੈ ਔਰ ਕਿਸ ਤਰ੍ਹਾਂ ਦੇ ਜਿਹੜੇ ਪ੍ਰੋਬਲਮ ਹੈ ਮੰਡੀ ਦੇ ਵਿੱਚ?
ਹਾਏ।
ਤੁਸੀਂ ਅਹ, ਮਜ਼ਦੂਰਾਂ ਦੇ ਨਾਲ ਵਿਚਰਦੇ ਹੋ, ਆੜ੍ਹਤੀਆਂ ਨਾਲ ਤੁਹਾਡਾ ਅ, ਰਾਬਤਾ ਹੈਗਾ, ਤੁ- ਤੁਸੀਂ ਅ, ਇੱਕ ਐਸੋਸੀਏਸ਼ਨ ਦੇ ਮੈਨੇਜਰ ਹੋ, ਕਿਸ ਤਰ੍ਹਾਂ ਦਾ ਲੱਗਦਾ ਮੰਡੀ ਵਿੱਚ ਕੀ ਪ੍ਰੋਬਲਮ ਆਉਂਦੀ?
ਜਿਹੜੀ ਐਫ ਸੀ ਆਈ ਦੀ ਜਿਹੜੀ ਲਿਫਟਿੰਗ ਹੈ, ਉਹਦਾ ਬਹੁਤ ਹੀ ਮਾੜਾ ਹਾਲ ਹੈ। ਕਦੀ ਤਾਂ ਕਹਿੰਦੇ ਆ ਜੀ ਬਰੀਕ ਹੈ, ਕਦੀ ਕਹਿੰਦੇ ਇਹ ਝਾੜ ਨਹੀਂ ਲੱਗਿਆ ਹੋਇਆ ਤੇ ਕਦੀ ਕਹਿੰਦੇ ਆ ਜੀ ਜੇ ਮੋਇਸਚਰ ਜ਼ਿਆਦਾ ਹੈ, ਉਸ ਕਾਰਨ ਉਹਨਾਂ ਦੀ ਟਰਾਲੀਆਂ ਵਾਪਸ ਕਰ ਦਿੰਦੇ ਆ। ਅਸੀਂ ਤਾਂ ਸਰਕਾਰ ਕੋਲ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਜਿਸ ਵੀ ਇੰਸਪੈਕਟਰ ਨੇ ਕਣਕ ਖਰੀਦੀ ਹੈ, ਉਹ ਇੱਥੋਂ ਚੈੱਕ ਕਰਕੇ ਲਦਾਵੇ, ਉੱਥੋਂ ਕਿਸੇ ਟਰਾਲੀ ਵਾਪਸ ਨਾ ਕਰੇ। ਇਹ ਇੱਕ ਸਾਰੇ ਆੜ੍ਹਤੀਆਂ ਲਈ, ਲੇਬਰ ਲਈ ਬਹੁਤ ਹੀ ਵੱਡੀ ਸਮੱਸਿਆ ਹੈਗੀ ਹੈ ਜਿਹੜੀ ਇਹ ਮਤਲਬ ਇਸ ਟਾਈਮ ਮੌਜੂਦਾ ਚੱਲ ਰਹੀ ਹੈ।
ਤੁਸੀਂ ਆਉਣ ਵਾਲੀ ਸਰਕਾਰ ਕਿਸ ਤਰ੍ਹਾਂ ਦੀ ਭਾਲਦੇ ਹੋਗੇ? ਕਿਸ ਤਰ੍ਹਾਂ ਦੀ ਤੁਹਾਨੂੰ ਸਰਕਾਰ ਚਾਹੀਦੀ ਹੈ? ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਚਾਹੀਦਾ ਜਿਹੜਾ ਤੁਹਾਡੀਆਂ ਮ- ਅ, ਮਸਲੇ ਹੱਲ ਕਰ ਸਕਦਾ ਹੋਵੇ?
ਜਿਹੜਾ ਗਰੀਬ ਅਮੀਰ ਹਰ ਜਾਤੀ ਤੋਂ ਉੱਪਰ ਉੱਠ ਕੇ ਕੰਮ ਕਰਨ ਵਾਲਾ ਹੋਵੇ, ਸਾਨੂੰ ਉਹੀ ਪ੍ਰਧਾਨ ਮੰਤਰੀ ਚਾਹੀਦਾ।
ਤੇ ਅਸੀਂ ਹੋਰ ਜਿਹੜੇ ਭਰਾ ਹੈਗੇ ਆ, ਉਹਨਾਂ ਨਾਲ ਗੱਲ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ? ਕੀ ਨਾਂ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਭੋਲਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਕਿਸ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਔਰ ਕਿੱਦਾਂ ਦਾ ਜਿਹੜੇ ਚੁਣਾਵ ਜਿਹੜੇ ਹੋਣ ਜਾ ਰਹੇ ਆ, ਜਿਹੜੇ ਹੁਣ ਅ, ਲੋਕ ਸਭਾ ਦੇ, ਉਹਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਡੀ ਭਾਗੀਦਾਰੀ ਹੋਵੇਗੀ ਔਰ ਕਿ- ਕਿਸ ਤਰ੍ਹਾਂ ਦਾ ਤੁਸੀਂ ਪ੍ਰਧਾਨ ਮੰਤਰੀ ਦਾ ਭਾਲਦੇ?
ਸਾਡੀਆਂ ਸਮੱਸਿਆਵਾਂ ਜਿਹੜੀਆਂ ਮਜ਼ਦੂਰਾਂ ਦੀਆਂ ਹੈਗੀਆਂ, ਬਿੱਟੂ ਜੀ ਨੇ, ਰਜੇਸ਼ ਜੀ ਨੇ ਵੀ ਦੱਸੀਆਂ ਵਾ। ਸਾਡਾ ਜਦੋਂ ਤੋਂ ਕਣਕ ਆਉਣ ਲੱਗ ਪੈਂਦੀ ਨਾ, ਅਸੀਂ ਬੜੀ ਖੁਸ਼ੀ ਨਾਲ ਕਹਿੰਦੇ ਵੀ ਅੱਜ ਫਸਲ ਸ਼ੁਰੂ ਹੋਣ ਵਾਲੀ ਹੈ ਤੇ ਬੜੀ ਖੁਸ਼ੀ ਹੁੰਦੀ ਹੈ ਸਾਨੂੰ। ਪਰ ਜਦੋਂ ਕਣਕ ਸ਼ੁਰੂ ਹੋਣੀ ਆਉਣੀ ਸ਼ੁਰੂ ਹੋ ਜਾਂਦੀ, ਕੋਈ ਵੀ ਫਸਲ ਆਉਣੀ ਸ਼ੁਰੂ ਹੋ ਜਾਂਦੀ ਹੈ, ਉਦੋਂ ਤੇ ਸਾਨੂੰ ਸਮੱਸਿਆ ਦੀਆਂ ਜਿਹੜੀਆਂ ਹੈਗੀਆਂ ਨਾ, ਉਹ ਮੁਸ਼ਕਲਾਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਮੁਸ਼ਕਲਾਂ ਇਹ ਨਹੀਂ ਵੀ ਸਾਨੂੰ ਫਸਲ ਆਉਣ ਤੇ ਖੁਸ਼ੀ ਹੈ, ਪਰ ਖਰੀਦਦਾਰ ਆਹ ਬੋਰੀਆਂ ਖਰੀਦ ਕੇ ਰੱਖ ਗਿਆ, ਰਿਸਪੌਂਸਿਬਿਲਟੀ ਕਿਹਦੀ ਰਹਿ ਗਈ ਹੁਣ? ਇਹ ਰਹਿ ਗਈ ਚੌਧਰੀ ਦੀ ਤੇ ਆੜ੍ਹਤੀਏ ਦੀ। ਇੱਥੇ ਪਿਸੀਸਿਆ ਕੌਣ ਜਾਂਦਾ ਜ਼ਿਆਦਾ? ਮਜ਼ਦੂਰ, ਚੌਧਰੀ। ਹੁਣ ਉਹਦੀ ਕੋਈ ਰਿਸਪੌਂਸਿਬਿਲਟੀ ਨਹੀਂ, ਜੇ ਇਸ ਬੰਦੇ ਨੇ ਖਰੀਦੀਆਂ ਉਹ ਚੁਕਾਵੇ। ਅਸੀਂ ਐਕਟੀ ਜਿਹੜਾ ਮਜ਼ਦੂਰ ਹੈ ਵੀ ਮਜ਼ਦੂਰ ਵਰਗ ਹੈਗਾ, ਉਹ ਮੰਡੀ ਦੇ ਵਿੱਚ ਬਹੁਤ ਘੱਟ ਆ ਰਿਹਾ, ਕਿਉਂ ਲੋਕਾਂ ਨੂੰ ਆਸ ਹੀ ਨਹੀਂ ਸੀ ਵੀ ਇੰਨੀ ਕਣਕ ਆਊਗੀ। ਆ ਬਾਈ ਬਿੱਟੂ ਜੀ ਨੇ ਇਹਦੇ ਮੇਰਾ ਖਿਆਲ ਲੱਖ ਗੱਟਾ ਆਉਂਦਾ ਸੀ, ਇਹਦੇ ਵੀ ਵੀਹ ਹਜ਼ਾਰ ਘਟ ਗਿਆ।
ਅਸੀਂ ਆਪ ਕਹਿੰਦੇ ਮਜ਼ਦੂਰ।
ਮੇਰਾ ਮੇਰੇ ਪੰਜਾਹ ਹਜ਼ਾਰ ਗੱਟਾ ਆਉਂਦਾ ਸੀ, ਮੇਰੇ ਪੱਚੀ ਰਹਿ ਗਿਆ। ਬੰਦੇ ਅਸੀਂ ਓਨੇ ਰੱਖੇ ਹੈਗੇ ਆ। ਇਹ ਥੋੜਾ ਜਿਹਾ ਜਿਹੜਾ ਸੈਲੋ ਦੇ ਵਿੱਚ ਕਣਕ ਜਾ ਰਹੀ, ਮੈਂ ਉਸ ਪ੍ਰਤੀ ਬੋਲ ਰਿਹਾ ਹਾਂ। ਇੱਕ
ਜਿਹੜੀਆਂ ਜਿਹੜੀ ਜਿਹੜੀ ਪੰਜਾਬ ਪੰਜਾਬ ਸਰਕਾਰ, ਜਿਹੜੀ ਹੁਣ ਦੀ ਸਰਕਾਰ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਤੁਹਾਡੇ ਬਾਰੇ ਕੋਈ ਸੋਚਿਆ? ਹੁਣ ਤੱਕ ਉਹਨਾਂ ਨੇ ਤਾਂ ਕੋਈ ਕੀਤਾ?
ਦੇਖੋ, ਜੋ ਵੀ ਸਰਕਾਰ ਆਈ ਹੈਗੀ ਆ, ਮਜ਼ਦੂਰਾਂ ਪ੍ਰਤੀ ਇੱਕ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪੱਚੀ ਪਰਸੈਂਟ ਵਾਧਾ ਕਰਕੇ ਸਾਡੇ ਇੱਕੇ ਵਾਰੀ ਸਾਨੂੰ ਡੇਢ ਰੁਪਿਆ ਦਿੱਤਾ ਸੀਗਾ। ਨਾ ਤਾਂ ਪਹਿਲੀਆਂ ਸਰਕਾਰਾਂ ਨੇ ਤੇ ਨਾ ਹੋਣ ਵਾਲੀ ਮੌਜੂਦਾ ਸਰਕਾਰ ਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਸਿਰਫ ਜਿਹੜਾ ਰੂਟੀਨ 'ਚ ਵਾਧਾ ਹੈਗਾ ਬਾਰਾਂ ਪੈਸੇ ਤੇਰਾਂ ਪੈਸੇ, ਉਹ ਵਾਧਾ ਹੋਇਆ। ਇਹਨਾਂ ਨੇ ਵਾਅਦਾ ਕੀਤਾ ਸੀਗਾ। ਅਸੀਂ ਜਦੋਂ ਸਾਡੀ ਸਟੇਟ ਬਾਡੀ ਇਸ ਤਾਂ ਅ, ਗੱਲਬਾਤ ਕ- ਅ, ਮ, ਮੁੱਖ ਮੰਤਰੀ ਨਾਲ ਗੱਲਬਾਤ ਕੀਤੀ, ਉਦੋਂ ਉਹਨੇ ਬੜੇ ਬੜੇ ਵਧੀਆ ਢੰਗ ਨਾਲ ਕਿਹਾ ਤੇ ਸਾਨੂੰ ਖੁਸ਼ੀ ਵੀ ਹੋਈ, ਲੱਡੂ ਵੀ ਵੰਡੇ ਇਸ ਗੱਲ ਤੇ ਵੀ ਤੁਹਾਡਾ ਜਿਹੜਾ ਮੰਗਾਂ ਜਾਇਜ਼ ਹੈਗੀਆਂ, ਪੱਚੀ ਪਰਸੈਂਟ ਵਾਧਾ ਤੁਹਾਡਾ ਜਾਇਜ਼ ਹੈ, ਹੋਣਾ ਵੀ ਚਾਹੀਦਾ। ਉਹਨਾਂ ਨੇ ਸਾਨੂੰ ਕਿਹਾ ਵੀ ਵੀਹ ਪਰਸੈਂਟ ਤਾਂ ਮੈਂ ਸੈਂਟਰ ਸਰਕਾਰ ਤੋਂ ਬਣਾ ਲਿਆ, ਪੰਜ ਪਰਸੈਂਟ ਦੀ ਜਿੱਥੇ ਗੱਲ ਅੜੀ ਹੈਗੀ ਆ ਉਹ ਪੰਜਾਬ ਗਵਰਨਮੈਂਟ ਦੇਊਗੀ। ਪਰ ਮਾਂ ਦੇ ਸ਼ੇਰ ਨੇ ਇੱਕ ਪੈਸਾ ਨਹੀਂ ਵਾਧਾ ਕੀਤਾ ਸਾਡਾ।
ਕਿਸ ਤਰ੍ਹਾਂ ਦੀ ਸਰਕਾਰ ਭਾਲਦੇ ਹੁਣ ਤੁਸੀਂ? ਕ- ਜਿਹੜਾ ਅ, ਪ੍ਰਧਾਨ ਮੰਤਰੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਜਿਹੜਾ ਤੁਹਾਡੀਆਂ ਅ, ਮੰਗਾਂ ਪੂਰੀਆਂ ਕਰ ਸਕੇ?
ਕਵਾਂ ਜੀ ਇੱਕ ਗੱਲ, ਮਹਾਰਾਜਾ ਰਣਜੀਤ ਸਿੰਘ ਵਰਗਾ, ਜਿਹੜਾ ਕੁਦਰਤੀ ਉਹਨਾਂ ਦੀ ਇੱਕ ਅੱਖ ਵੀ ਸੀ, ਪਰ ਉਹ ਹਰੇਕ ਨੂੰ ਇੱਕ ਅੱਖ ਨਾਲ ਨਜ਼ਰ ਨਾਲ ਵੇਖਦਾ ਸੀ, ਇੱਕ ਇੱਕ ਨਜ਼ਰ ਨਾਲ ਦੇਖਦਾ ਸੀ। ਸਾਨੂੰ ਉਹੋ ਜਿਹਾ ਪ੍ਰਧਾਨ ਮੰਤਰੀ ਅਹ, ਹੋਣਾ ਚਾਹੀਦਾ ਜਿਹੜਾ ਵੀ ਇਹ ਲੋਕ ਕੀ ਹੈ, ਜਿਹੜਾ ਵੀ ਪ੍ਰਧਾਨ ਮੰਤਰੀ ਆਇਆ ਕਾਰਪੋਰੇਟ ਘਰਾਣੇ ਵੱਲ ਵੇਖੀ ਜਾਂਦੇ ਆ, ਉਦੋਂ ਥੱਲੇ ਨੂੰ ਆਜੋ, ਮਜ਼ਦੂਰ ਤੇ ਆ ਕੇ ਇਹਨਾਂ ਦੀ ਨਿਗਾਹ ਖਤਮ ਹੋ ਜਾਂਦੀ ਹੈ। ਸਾਨੂੰ ਮੈਂ ਆਸ ਕਰਦਾ ਕੋਈ ਉਦਾਂ ਦਾ ਕੋਈ ਪ੍ਰਧਾਨ ਮੰਤਰੀ ਆਵੇ ਜਿਹੜਾ ਹਰੇਕ ਦਾ ਗੱਲ ਸੁਣੇ, ਹਰੇਕ ਦਾ ਪੱਖ ਲਵੇ, ਖਾਸ ਕਰਕੇ ਜਿਹੜੇ ਮੰਡੀ ਮਜ਼ਦੂਰ ਹੈਗੇ ਆ ਜਾਂ ਕੋਈ ਵੀ ਮਜ਼ਦੂਰ ਹੈਗਾ, ਉਹਨਾਂ ਵੱਲ ਝਾਕਿਆ ਜਾਵੇ।
ਠੀਕ ਹੈ। ਹੋਰ ਸਾਡੇ ਨਾਲ ਜਿਹੜੇ ਹੋਰ ਦੋਸਤ ਹੈਗੇ ਆ, ਸੁਰਿੰਦਰ ਕੈਰੋ ਜੀ ਖੜੇ ਆ, ਇਹਨਾਂ ਨਾਲ ਵੀ ਗੱਲ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਆ? ਹਾਂਜੀ ਕੈਰੋ ਸਾਹਿਬ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੀ ਗੱਲ ਤਾਂ ਮਈ ਡੇ ਦੇ ਉੱਤੇ ਜੋ ਸਰਕਾਰਾਂ ਇੱਥੇ ਮਾਲ ਆੜ੍ਹਤੀਏ ਮੰਗਾਈ ਜਾਂਦੇ ਆ, ਇਹ ਦਿਨ ਇੱਕ ਮਈ ਡੇ ਜਿਹੜਾ ਮਜ਼ਦੂਰ ਵਾਸਤੇ ਹੁੰਦਾ ਹੈ, ਉਸ ਦਿਨ ਵੀ ਇੱਥੇ ਇਹਨਾਂ ਨੂੰ ਵਿਹਲਿਆਂ ਨਹੀਂ ਦੇਖਿਆ ਜਾਂਦਾ। ਪਰ ਇਹਨਾਂ ਨੂੰ ਗਾਂਹ ਤੋਂ ਆਉਣ ਵਾਲੇ ਸਮੇਂ ਤੱਕ ਵੀ ਇਹਨਾਂ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਕ ਮੰਚ ਤੇ ਹੋ ਕੇ ਇਸ ਗੱਲ ਦਾ ਅੱਗਾ ਲੈਣਾ ਚਾਹੀਦਾ ਹੈ। ਅਸੀਂ ਇਹ ਕਹਿਣਾ ਚਾਹੁੰਦੇ, ਸਰਕਾਰ ਆ ਤੁਹਾਡੇ ਸਾਹਮਣੇ ਆ, ਜਿੰਨੀਆਂ ਬੋਰੀਆਂ ਪਈਆਂ ਹੈਗੀਆਂ ਭਰੀਆਂ ਪਈਆਂ, ਕੋਈ ਸਰਕਾਰ ਦਾ ਨਾ ਹੀ ਕਿਸੇ ਆ ਚੋਣਾਂ ਚੱਲੀ ਜਾਂਦੀਆਂ, ਕਿਸੇ ਮੰਤਰੀ ਜਾਂ ਐਮਐਲਏ ਜਾਂ ਐਮਪੀ ਹੈ, ਕਿਸੇ ਦਾ ਇੱਧਰ ਵੱਲ ਧਿਆਨ ਹੈ ਨਹੀਂਗਾ ਵੀ ਇੱਥੇ ਮਜ਼ਦੂਰ ਖੱਜਲ ਖਵਾਰ ਹੋ ਰਿਹਾ ਹੈਗਾ ਤੇ ਆਪਣੇ ਆਪਣੇ ਦਾਵਾਂ ਦੇ ਉੱਤੇ ਖੇਡੀ ਜਾਂਦੇ ਆ ਵੀ ਸਾਡੀ ਸਰਕਾਰ ਬਣੇ, ਸਾਡੀ ਆਹ ਬਣੇ। ਪਰ ਅਸੀਂ ਇਹ ਕਹਿੰਦੇ ਆ ਵੀ ਇਹੋ ਜਿਹੀ ਮਜ਼ਦੂਰ ਤਬਕੇ ਵਾਸਤੇ ਇਹੋ ਜਿਹਾ ਮੁੱਖ ਮੰਤਰੀ ਹੋਣਾ ਚਾਹੀਦਾ ਜਾਂ ਪ੍ਰਧਾਨ ਮੰਤਰੀ ਉੱਪਰ ਇਹੋ ਜਿਹਾ ਹੋਣਾ ਚਾਹੀਦਾ ਵੀ ਜਦੋਂ ਤੁਰਦੇ ਆਪਾਂ ਥੱਲੇ ਵੱਲ ਨੂੰ ਝਾਕਦੇ ਆ। ਜਦੋਂ ਪ੍ਰਧਾਨ ਮੰਤਰੀ ਆਮ ਲੋਕਾਂ ਲਈ ਜਾਂ ਆਪਾਂ ਮਜ਼ਦੂਰ ਨਹੀਂ ਕੋਈ ਨਹੀਂ ਦੇਖਦਾ, ਉਹ ਸਭ ਉੱਚ ਘਰਾਣਿਆਂ ਲਈ ਹੀ ਦੇਖਦੇ ਆ, ਉਹਨਾਂ ਨੂੰ ਹੀ ਸੰਪਤੀ ਦਿੰਦੇ ਆ ਵੀ ਆਪਾਂ ਨੂੰ ਸਭ ਮਜ਼ਦੂਰ ਦੀ ਤਾਂ ਸਿਰਫ ਮਜ਼ਦੂਰ ਹੀ ਗਿਣਿਆ ਜਾਂਦਾ ਹੈ। ਪਰ ਅਸੀਂ ਆਸ ਕਰਦੇ ਆ ਵੀ ਆਉਣ ਵਾਲੇ ਸਮੇਂ ਸਾਨੂੰ ਕੋਈ ਇਹੋ ਜਿਹਾ ਪ੍ਰਧਾਨ ਮੰਤਰੀ ਦਿੱਤਾ ਜਾਵੇ ਜੋ ਕਿ ਮਜ਼ਦੂਰਾਂ ਦੀ ਗੱਲ ਨੂੰ ਸਮਝ ਸਕੇ ਤੇ ਇਹਨਾਂ ਦੇ ਹੱਲ ਕੀਤੇ ਜਾਣ।
ਮਜ਼ਦੂਰਾਂ ਨੇ ਆਪਦੀਆਂ ਮੁਸ਼ਕਲਾਂ ਦੱਸੀਆਂ। ਇੱਕ ਹੋਰ ਵੀਰ ਖੜੇ ਆ, ਇਹਨਾਂ ਨਾਲ ਵੀ ਗੱਲ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ। ਕੀ ਨਾਂ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਰਮੇਸ਼ ਸਿੰਘ ਹੈ ਜੀ।
ਰਮੇਸ਼ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾ ਨੰਬਰ ਤਾਂ ਜਿਵੇਂ ਕਿ ਸਾਡੇ ਕਹਿ ਪ੍ਰਧਾਨ ਜੀ ਮੰਡੀ ਦੇ ਕੋਟਕਪੂਰਾ ਦੇ ਗੱਲਾ ਮਜ਼ਦੂਰ ਯੂਨੀਅਨ ਦੇ ਨੇ, ਇਹਨਾਂ ਨੇ ਇੱਕ ਸੋਗ ਜਤਾਇਆ ਕਿ ਮੰਡੀ ਦੇ ਵਿੱਚ ਦੋ ਸੌ ਦੁਕਾਨ ਆ ਜੀ, ਤਾਂ ਇਹਨਾਂ ਨੇ ਇੱਕ ਦਿਨ ਪਹਿਲਾਂ ਅਨਾਉਂਸਮੈਂਟ ਕਰਵਾਈ ਸਾਰੀ ਮੰਡੀ ਦੇ ਵਿੱਚ, ਸਾਰੇ ਮੁਨੀਮਾਂ ਕੋਲੇ, ਸਾਰੇ ਆੜ੍ਹਤੀਆਂ ਨੂੰ ਦੱਸਿਆ ਗਿਆ ਕਿ ਇਸ ਆਪਾਂ ਮਈ ਡੇ ਮਨਾਉਣਾ ਹੈ, ਜੋ ਕੱਲ੍ਹ ਲੇਬਰ ਡੇ ਉਹ ਮਨਾਉਣਾ ਵੇ, ਤੇ ਇਸ ਲਈ ਥੋੜ੍ਹਾ ਸਮਾਂ ਕੱਢ ਕੇ ਸਾਡੇ ਕੋਲੇ ਇਕੱਠੇ ਹੋ ਗਏ ਆਪਾਂ ਸਾਰੇ। ਤੇ ਬਟ ਉਹਦੇ ਪਰ ਦੇਖਿਆ ਜਾਵੇ ਤਾਂ ਇਹਨਾਂ ਦਾ ਸੋਗ ਬਹੁਤ ਹੀ ਇਹਨਾਂ ਨੂੰ ਇਤਰਾਜ਼ਗੀ ਜਿਹੜੀ ਉਹਨਾਂ ਦੀ ਸੱਚਮੁੱਚ ਸਹੀ ਹੈ ਕਿ ਅੱਜ ਦੋ ਸੌ ਦੁਕਾਨ ਦੇ ਵਿੱਚੋਂ ਵੀ ਵੀਹ ਦੁਕਾਨਾਂ ਦੇ ਚੌਧਰੀ ਜਾਂ ਵੀਹ ਆੜ੍ਹਤੀਏ ਵੀ ਇੱਥੇ ਮੌਜੂਦ ਨਹੀਂ ਹੋਏ ਜੀ। ਤਾਂ ਦੂਸਰੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਮਜ਼ਦੂਰ ਡੇ ਮਨਾਇਆ ਜਾਂਦਾ ਹੈ ਪੰਜਾਬ ਦੇ ਵਿੱਚ, ਕਿ ਹਾਲ ਹਿੰਦੁਸਤਾਨ ਦੇ ਵਿੱਚ ਹੀ ਇਹ ਚਾਹੀਦਾ ਹੈ ਕਿ ਜੋ ਸਾਡੇ ਅੱਜ ਇੱਥੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਪੰਜਾਬ ਵਿਧਾਨ ਸਭਾ ਦੇ ਜੋ ਮੈਂਬਰ ਨੇ, ਉਹ ਇੱਥੇ ਆਏ। ਉਹਨਾਂ ਨੇ ਲੇਬਰ ਦੀ ਜੋ ਪ੍ਰਤੀ ਗੱਲ ਕਰਨੀ ਸੀ ਉਹ ਬਹੁਤ ਹੀ ਘੱਟ ਕੀਤੀ, ਸਾਨੂੰ ਵੀ ਥੋੜਾ ਇਤਰਾਜ਼ ਹੈ। ਤੇ ਜਿਸ ਤਰ੍ਹਾਂ ਕਿ ਪੋਲੀਟਿਕਸ ਦੇ ਜ਼ਰੀਏ ਉਹਨਾਂ ਨੇ ਜੋ ਇਹ ਜਨਤਾ ਨੂੰ ਆਪਦੇ ਗੱਲਾਂ ਦੇ ਵਿਚਾਰਾਂ ਦੇ ਨਾਲ ਜੋ ਸਮਾਂ ਦਿੱਤਾ, ਤੇ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਅੱਜ ਲੇਬਰ ਡੇ ਹੈ, ਅਸੀਂ ਹਿੰਦੁਸਤਾਨ ਦੀ ਗੱਲ ਫੇਰ ਕਰਾਂਗੇ, ਜੇ ਅਗਰ ਸਾਡੇ ਪੰਜਾਬ ਦਾ ਹੀ ਉਹ ਲੇਬਰ ਕਰਨ ਵਾਲਾ, ਚਾਹੇ ਉਹ ਮੰਡੀ ਦੇ ਵਿੱਚ ਲੇਬਰ ਕਰ ਰਿਹਾ ਹੈ ਜੀ, ਚਾਹੇ ਉਹ ਕਿਸੇ ਹੋਟਲ ਤੇ ਲੱਗਾ ਹੈ, ਚਾਹੇ ਉਹ ਪੰਜਾਬ ਦਾ ਯੂਥ ਫਸਟ ਨੰਬਰ ਯੂਥ ਜੋ ਵੀ ਹੈ, ਉਹ ਕਿਸੇ ਵੀ ਅਹੁਦੇ ਤੇ ਮਿਹਨਤ ਕਰ ਰਹਾ ਹੈ, ਉਸ ਦੀ ਜੋ ਲੇਬਰ ਉਹਨੇ ਦਿਹਾੜੀ ਦੀ ਕਰਨੀ ਹੈ, ਸਾਰੀ ਦਿਹਾੜੀ ਬਤੀਤ ਕਰਨੀ ਹੈ, ਉਹਦੀ ਬਤੀਤ ਕਰਨ ਵਾਸਤੇ ਉਹਨੂੰ ਅੱਜ ਕਿਸੇ ਨਸ਼ੇ ਦਾ ਆਸਰਾ ਲੈਣਾ ਪੈ ਰਿਹਾ ਹੈ। ਮੈਂ ਕੁਕਿੰਗ ਦਾ ਕੰਮ ਕਰਦਾ ਹਾਂ ਜੀ। ਮੈਂ ਜਦੋਂ ਦਿਹਾੜੀ ਵਾਲਾ ਕੋਈ ਰੋਟੀ ਵਾਲਾ ਕਾਰੀਗਰ ਜਾਂ ਚਿਕਨ ਵਾਲਾ ਕਾਰੀਗਰ ਨੂੰ ਕਹਿੰਦਾ ਵਾਂ ਤੇ ਆਓ ਕੰਮ ਤੇ ਚੱਲੀਏ, ਕਹਿਣਗੇ ਸਾਨੂੰ ਦੋ ਪਹਿਲਾਂ ਤਿੰਨ ਸੌ ਰੁਪਈਆ ਦੇ, ਅਸੀਂ ਬਿੱਟ ਲਿਆ ਕੇ ਚਿੱਟੇ ਦੀ ਫੇਰ ਲਾਵਾਂਗੇ ਸ਼ਾਮ ਨੂੰ, ਸਾਨੂੰ ਫੇਰ ਬਾਅਦ ਚ ਬਾਕੀ ਪੈਸੇ ਦੇ।
ਕਹਿੰਦਾ ਮੈਂ ਨਸ਼ਾ ਬਹੁਤ ਹਾਵੀ ਹੈਗਾ ਪੰਜਾਬ 'ਚ, ਨਸ਼ੇ ਦੀ ਜਿਹੜੀ ਸਮੱਸਿਆ ਵੀ ਹੈਗੀ ਆ। ਹੋਰ ਕੀ ਸਮੱਸਿਆ ਹੈਗੀਆਂ ਜਿਹੜੀਆਂ ਲੋਕਾਂ ਨੂੰ, ਜਿਹੜੀਆਂ ਤੁਹਾਡੀ ਮੰਗ ਹੈਗੀ ਆ ਵੀ ਸਰਕਾਰਾਂ ਉਹ ਨਸ਼ਾ ਤੇ ਹੋਰ ਜਿਹੜੀਆਂ ਸਮੱਸਿਆਵਾਂ, ਜਿਹੜੀਆਂ ਹੋਰ ਮੰਗਾਂ ਹੈਗੀਆਂ, ਕੀ ਮੰਗਾਂ ਹੈਗੀਆਂ ਜਿਹੜੀਆਂ ਇਹ ਪੂਰੀਆਂ ਹੋਣੀਆਂ ਚਾਹੀਦੀਆਂ?
ਦੇਖੋ ਜੀ, ਸਭ ਤੋਂ ਬੈਸਟ ਪਹਿਲਾਂ ਨਸ਼ਾ, ਦੂਜਾ ਨੰਬਰ ਮਹਿੰਗਾਈ ਹੈ ਜੀ, ਤੀਜਾ ਨੰਬਰ ਭ੍ਰਿਸ਼ਟਾਚਾਰੀ ਹੈ ਜੀ। ਭ੍ਰਿਸ਼ਟਾਚਾਰੀ, ਬੇਰੁਜ਼ਗਾਰੀ। ਅੱਜ ਦੇਖੋ ਮੰਡੀ ਦੇ ਵਿੱਚ ਕੋਈ ਸਿਸਟਮ ਨਹੀਂ ਹੈ, ਪੰਜਾਬ ਦਾ ਕੋਈ ਸਿਸਟਮ ਨਹੀਂ ਹੈ। ਦੇਖੋ ਅੱਜ ਚੌਵੀ ਚੌਵੀ ਘੰਟੇ ਮੰਡੀ ਦੇ ਵਿੱਚ ਮਿਹਨਤ ਕਰਦਾ ਇਨਸਾਨ, ਉਹਨੂੰ ਕੋਈ ਰੋਟੀ ਦਾ ਟਾਈਮ ਨਹੀਂ, ਉਹਦਾ ਕੋਈ ਪਾਣੀ ਦਾ ਟਾਈਮ ਨਹੀਂ ਜੀ। ਇਹ ਸਿਸਟਮ ਹੋਣਾ ਚਾਹੀਦਾ ਜੀ। ਜਿਸ ਤਰ੍ਹਾਂ ਅੱਜ ਦਾ ਦਿਨ ਜੋ ਮਨਾਇਆ ਜਾ ਰਿਹਾ ਹੈ, ਇਹ ਅੱਜ ਦੇ ਦਿਨ ਤੋਂ ਪਹਿਲਾਂ ਜੋ ਜਦੋਂ ਦਾ ਇਹ ਬਣਿਆ ਹੋਇਆ, ਉਸ ਤੋਂ ਪਹਿਲਾਂ ਲੋ- ਆਮ ਇਨਸਾਨ ਡੰਗਰਾਂ ਵਾਂਗ ਕੰਮ ਕਰਦਾ ਸੀ, ਬਟ ਉਦੋਂ ਦਾ ਸਿਸਟਮ ਬਣਿਆ, ਅੱਠ ਘੰਟੇ ਦਾ ਟਾਈਮ ਟੇਬਲ ਬਣਿਆ। ਇਸੇ ਤਰ੍ਹਾਂ ਹੀ ਅਸੀਂ ਗਾਂਹ ਚਾਹੁੰਦੇ ਹਾਂ ਕਿ ਹਰ ਜੋ ਵੀ ਕੋਈ ਵੀ ਸਰਕਾਰ ਆਵੇ, ਉਹ ਸਿਸਟਮ ਚਲਾਵੇ, ਜੋ ਗਰੀਬ ਹੈ, ਮਿਹਨਤ ਮਜ਼ਦੂਰੀ ਕਰਨ ਵਾਲਾ ਹੈ, ਉਹਦੇ ਵੱਲ ਵੀ ਝਾਕਿਆ ਜਾਵੇ, ਨਹੀਂ ਤਾਂ ਆਮ ਹੀ ਬਸ ਇੱਧਰ ਉੱਧਰ ਹੀ ਜੋ ਹੁੰਦਾ ਹੈ।
ਕਿੱਦਾਂ ਦਾ ਕਿੱਦਾਂ ਦਾ ਪ੍ਰਧਾਨ ਮੰਤਰੀ ਚਾਹੀਦਾ, ਕਿੱਦਾਂ ਦੀ ਸਰਕਾਰ ਹੋਵੇ ਜਿਹੜਾ ਤੁਹਾਡੀਆਂ ਮੁਸ਼ਕਲਾਂ ਹੱਲ ਕਰ ਸਕਦੇ?
ਦੇਖੋ ਜੀ, ਪ੍ਰਧਾਨ ਮੰਤਰੀ ਸਾਡੇ ਮੇਰੇ ਇੱਕ ਵੀਰ ਜੀ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਐਸੇ ਯੋਧਾ ਹੋਣਾ ਚਾਹੀਦਾ, ਐਸਾ ਕੋਈ ਹੋਣਾ ਚਾਹੀਦਾ ਹੈ ਜਿਹੜਾ ਕਿ ਹਰ ਇੱਕ ਹੀ ਅੱਖ ਨਾਲ ਵੇਖੇ, ਕੋਈ ਵੱਡੇ ਛੋਟੇ ਦਾ ਇਹ ਨਾ ਦੇਖੇ ਕਿ ਵੱਡੇ ਦਾ ਤੇ ਉਹਨੂੰ ਹੀ ਮਿਲਣਾ ਵਰਤਣਾ, ਛੋਟੇ ਵੱਲ ਝਾਕਣਾ ਨਹੀਂਗਾ। ਹਰ ਇੱਕ ਨੂੰ ਇੱਕ ਜਗ੍ਹਾ ਤੇ ਖੜ ਕੇ ਇੱਕ ਜਗ੍ਹਾ ਨੂੰ ਸਮਝਣ ਵਾਲਾ ਹੋਵੇ, ਦੁੱਖ ਦਰਦ ਗਰੀਬਾਂ ਦੇ ਵੀ ਤੇ ਅਮੀਰਾਂ ਦੇ ਵੀ ਸਭ ਜਾਣਨ ਵਾਲਾ ਹੋਵੇ, ਐਸਾ ਪ੍ਰਧਾਨ ਮੰਤਰੀ ਚਾਹੀਦਾ, ਐਸੀ ਸੋਚ ਚਾਹੀਦੀ ਇੱਕ ਤਾਂ ਦੇਖ।
ਤਾਂ ਇਹ ਸੀ ਸਾਡੇ ਮਜ਼ਦੂਰ ਭਰਾ ਜਿਨ੍ਹਾਂ ਨੇ ਮੰਡੀ ਦੇ ਵਿੱਚ ਅੱਜ ਆਪਣੀਆਂ ਮੁਸ਼ਕਲਾਂ ਦੱਸੀਆਂ ਹੈਗੀਆਂ। ਇਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਚਾਹੁੰਦੇ ਆ ਜਿਹੜਾ ਹਰ ਇੱਕ ਨੂੰ ਲੈ ਕੇ ਨਾਲ ਚੱਲੇ ਔਰ ਹਰ ਇੱਕ ਦੀ ਗੱਲਬਾਤ ਸੁਣੇ, ਲੋਕਾਂ ਦੇ ਦੁੱਖ ਦਰਦ ਸਮਝੇ, ਗਰੀਬਾਂ ਦੇ ਵੀ ਤੇ ਅਮੀਰਾਂ ਦੇ ਵੀ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰੇ। ਇਹੋ ਜਿਹਾ ਪ੍ਰਧਾਨ ਮੰਤਰੀ ਚਾਹੀਦਾ। Tarsem Chopra, India news, Kotkapura.